ਖਨੌਰੀ ਮੋਰਚਾ ਚੜ੍ਹਦੀ ਕਲਾ ਚ ਰਹੂ ਜੀ?
ਦੇਖੋ ਜੀ, ਹਰੇਕ ਮੋਰਚਾ ਹੀ ਚੜ੍ਹਦੀ ਕਲਾ 'ਚ ਰਹੂਗਾ, ਪਰ ਸੰਯੋਗ ਜਿਹੜਾ ਲੋਕਾਂ ਦਾ ਹੋਇਆ ਕਰਦਾ। ਜੇਕਰ ਤੁਹਾਨੂੰ ਪਰਮੇਸ਼ਰ ਦਾ ਪ੍ਰੇਮ ਆ, ਇਸ ਸਿੱਖੀ ਦਾ ਪ੍ਰੇਮ ਆ, ਤਾਂ ਸਿੱਖੀ ਜਿਹੜੀ ਆ ਉਹ ਖੰਡਿਓਂ ਤਿੱਖੀ ਆ। ਤੇ ਨੌਜਵਾਨਾਂ ਦੇ ਸਾਹਮਣੇ ਤਾਂ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਵੱਡੀਆਂ ਮਿਸਾਲਾਂ ਹਨ। ਔਰ ਸੱਚ ਨੂੰ ਜਿਹੜਾ ਫਰਮਾਨ ਦੀ ਲੋੜ ਹੀ ਨਹੀਂ ਹੈ। ਜਥਾ ਜਿਹੜਾ ਰਵਾਨਾ ਹੋ ਰਿਹਾ, ਘੋੜੇ ਲੱਦ ਲਏ ਗਏ ਆ ਤੇ ਤਿਆਰੀਆਂ ਸਾਰੀਆਂ ਮੁਕੰਮਲ ਹੋ ਚੁੱਕੀਆਂ। ਮਨ ਕਿਤੇ ਨਾ ਕਿਤੇ ਭਾਵੁਕ ਵੀ ਆ, ਕਿਉਂਕਿ ਇੰਨੀ ਰੌਣਕ ਤੋਂ ਬਾਅਦ ਇੱਕੋ ਦਮ ਜਦੋਂ ਮੇਲਾ ਵਿਛੜਦਾ ਤੇ ਮਨ ਨੂੰ ਇੱਕ ਹੁੰਦਾ ਵੀ ਆ ਵੀ ਹਾਂ ਯਾਰ, ਵੀ ਇੰਨੀ ਰੌਣਕ ਦੇ ਵਿੱਚੋਂ ਇੱਕੋ ਦਮ ਉਦਾਸ ਹੋ ਜਾਣਾ। ਪਰ ਫਿਰ ਵੀ ਸਤਿਗੁਰ ਨੇ ਸਾਨੂੰ ਫਰਮਾਨ ਦਿੱਤਾ ਵੀ ਚੜ੍ਹਦੀ ਕਲਾ 'ਚ ਰਹਿਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਸਮਾਣਾ ਪਟਿਆਲਾ ਰੋਡ ਤੇ ਪੈਂਦੇ ਪਿੰਡ ਢੈਂਠਲ ਅੱਡੇ ਦੀਆਂ, ਜਿੱਥੇ ਕਿ ਗੁਰੂ ਕੀਆਂ ਲਾਡਲੀਆਂ ਫੌਜਾਂ ਰੁਕੀਆਂ ਹੋਈਆਂ ਨੇ ਔਰ ਜਥੇਦਾਰ ਕੁਲਦੀਪ ਸਿੰਘ ਢੈਂਠਲ ਹੋਣੀਂ ਵੀ ਨਾਲ ਨਜ਼ਰ ਆ ਰਹੇ ਨੇ। ਸੋ ਆਪਾਂ ਗੱਲਬਾਤ ਕਰਦੇ ਹਾਂ ਜੀ ਜਥੇਦਾਰ ਕੁਲਦੀਪ ਸਿੰਘ ਢੈਂਠਲ ਹੋਰਾਂ ਨਾਲ, ਜਿਹੜੇ ਕਿ ਮੁੱਖ ਸੇਵਾਦਾਰ ਨੇ ਬਾਬਾ ਬੰਦਾ ਸਿੰਘ ਬਹਾਦਰ ਦਲ ਪੰਜਾਬ ਦੇ। ਸੋ ਤੁਸੀਂ ਜਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਸੋ ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਸਮਾਣੇ ਪਹੁੰਚਣ ਤੇ। ਔਰ ਕਿਵੇਂ ਸਬੱਬ ਬਣਿਆ ਜਥੇਦਾਰ ਜੀ ਕੋਲ ਰੁਕਣ ਦਾ, ਔਰ ਹੁਣ ਫੌਜਾਂ ਦੀ ਕਿੱਧਰ ਨੂੰ ਤਿਆਰੀ ਹੈ ਜੀ?
ਅੱਜ ਗੁਰੂ ਪਿਆਰਿਓ ਚਾਲੇ ਦੀ ਅਰਦਾਸ ਹੈ। ਅਸੀਂ ਮਹਾਰਾਜ ਚਾਲਾ ਪਾਇਆ ਸ੍ਰੀ ਚਮਕੌਰ ਸਾਹਿਬ ਦਾ। ਮੇਲਾ ਚਮਕੌਰ ਸਾਹਿਬ ਦਾ ਹੈ। ਘੋੜੇ ਤਿਆਰ ਹੋ ਚੁੱਕੇ ਨੇ, ਗੱਡੀਆਂ ਤਿਆਰ ਨੇ। ਗੁਰੂ ਮਹਾਰਾਜ ਪਾਤਸ਼ਾਹ ਦੀ ਅਰਦਾਸ ਕਰਕੇ ਆਏ ਆ। ਚਾਲੇ ਦੀ ਵੀ ਜਾਂਦੇ ਆਉਂਦੇ ਰਸਤੇ ਬਾਅਦ ਜਾ ਕੇ ਆਪ ਹੀ ਜ਼ਿੰਮੇਦਾਰ ਹੋ। ਜਾਂ ਚਮਕੌਰ ਸਾਹਿਬ ਦੇ ਹੁੰਦੇ ਅਸੀਂ ਫਤਿਹਗੜ੍ਹ ਸਾਹਿਬ ਜਾਵਾਂਗੇ। ਫਤਿਹਗੜ੍ਹ ਤੋਂ ਹੁੰਦੇ ਫਿਰ ਮਾਝੀ ਆ ਗਈ, ਮਾਝੀ ਤੋਂ ਫਿਰ ਇਹ ਫਿਰ ਹੋਲਾ ਮਹੱਲਾ, ਹੋਲਾ ਮਹੱਲਾ ਫਿਰ ਵਿਸਾਖੀ। ਇਸ ਤਰ੍ਹਾਂ ਕਰਕੇ ਗੁਰੂ ਮਹਾਰਾਜ ਦੇ ਪਰਿਵਾਰਾਂ 'ਚ ਵਾਧਾ, ਖੁਸ਼ੀਆਂ, ਗੁਰਸਿੱਖੀ 'ਚ ਵਾਧਾ ਮਹਾਰਾਜ ਬਖਸ਼ਿਸ਼ ਕਰੇ। ਇਹੀ ਪਰਮਾਤਮਾ ਸਰਬੱਤ ਦੇ ਭਲੇ ਅਰਦਾਸ ਕਰਦੇ ਹਾਂ। ਸਭ ਸੁਖੀ ਬਸੇ। ਜੋ ਵੀ ਅੱਜ ਕੱਲ੍ਹ ਆਪ ਹੋ ਰਿਹਾ, ਉਹ ਆਪ ਦੇਖ ਹੀ ਰਹੇ ਹੋ। ਸੱਚ ਝੂਠ ਦੇ ਨਿਤਾਰੇ ਨੇ, ਕਿਉਂਕਿ ਸੱਚ ਝੂਠ ਦੇ ਨਿਤਾਰੇ ਨੇ। ਗੁਰੂ ਮਹਾਰਾਜ ਨੇ ਪਰਚੇ ਪਾਤੇ ਆ, ਸੱਚ ਦੀ ਪਰਖ ਹੋ ਰਹੀ ਆ, ਆਪ ਨੂੰ ਪਤਾ ਹੀ ਆ ਜੋ ਕੁਛ ਹੋਇਆ। ਵੱਡੇ ਵੱਡੇ ਜਿਹੜੇ ਧਨਾਢ ਨੇ, ਵੱਡੇ ਵੱਡੇ ਸੰਤ ਨੇ, ਕਹਿੰਦੇ ਕਹਾਉਂਦੇ ਨੇ ਜਿਹੜੇ ਅੱਜ ਤੁਹਾਡੇ ਸਾਹਮਣੇ ਖੁੰਬਾਂ ਵਾਂਗੂ ਸਾਹਮਣੇ ਆ ਰਹੇ ਨੇ। ਆਪਦੇ ਕਾਰਜ ਜਿਹੜੇ ਕਰਨ ਦੇ ਖਾਲੋਂ ਪਾ ਰਹੇ ਨੇ। ਸਾਹਮਣੇ ਲੋਕਾਂ ਦੇ ਰੱਬ ਕਹਾਉਂਦੇ ਆ, ਤੁਹਾਡੇ ਸਾਹਮਣੇ ਉਹਨਾਂ ਦੀ ਛਿੱਤਰ ਖੜਕ ਰਹੇ। ਭੈਣ ਜੀ ਖੜ੍ਹੀ ਆ, ਮਾਤਾ ਜੀ ਖੜ੍ਹੀ ਆ, ਇਹ ਤਾਂ ਹੀ ਕਹਿ ਸਕਦੇ ਆ। ਭਾਈ ਸਾਹਿਬ ਖੜ੍ਹੇ ਆ, ਬਾਬਾ ਜੀ ਖੜ੍ਹੇ ਆ, ਬੱਚੇ ਖੜ੍ਹੇ ਨੇ, ਇਹ ਤਾਂ ਹੀ ਕਹਿ ਸਕਦੇ ਆ। ਇਹ ਤਾਂ ਨਹੀਂ ਕਿ ਜਾਤ ਪਾਤ ਸਿੰਘ ਨਹੀਂ ਕਿੱਦਾਂ ਕਰਨਾ ਕਰਦੇ, ਉਹ ਤਾਂ ਪਰਮੇਸ਼ਰ ਦੀ ਜਾਤ ਪਾਤ ਦੇ ਵਿੱਚ ਪੈ ਕੇ ਤਾਂ ਹੀ ਸਾਡੇ ਲੋਕਾਂ ਦਾ ਘਾਣ ਹੋ ਰਿਹਾ, ਸਿੱਖੀ ਦਾ ਘਾਣ ਕਰ ਰਹੇ ਨੇ। ਗੁਰੂ ਮਹਾਰਾਜ ਸਾਰੇ ਉਲਟ ਜਾਂਦੇ, ਗੁਰੂ ਮਰਯਾਦਾ ਨਹੀਂ ਚੱਲਦੇ, ਜਿਹਨੇ ਜਾਤ ਪਾਤ ਦਾ ਚਾਹੇ ਦਾ ਸਾਰਾ ਕੁਝ ਸਾਰਾ ਇਹਨਾਂ ਦਾ ਹੀ ਕੰਮ ਬੜਾ ਚੱਜ ਫੜਿਆ, ਪੈਸੇ ਇਕੱਠੇ ਕਰਨੇ। ਉਹ ਤੂੰ ਆਵਦੇ ਪੀੜ੍ਹੀਆਂ ਨੂੰ ਪਾਲ ਰਹੇ ਹੋ, ਆਵਦੇ ਪੁੱਤ ਪੁੱਤ ਨੇ ਦੋਹਤੇ ਦੋਹਤੇ ਨੂੰ ਪਾਲ ਲਿਆ, ਉਹਦਾ ਢਿੱਡ ਪਾਲ ਰਹੇ ਹੋ। ਕਿਤੇ ਆ ਕੇ ਲਿਖ ਸਿੰਘ ਦੀ ਰੋਟੀ ਨਹੀਂ ਦੇ ਸਕਦੇ, ਵੀ ਕਾਹਦੇ ਗੁਰਦੁਆਰੇ ਬਣਾਏ ਨੇ ਤੁਹਾਡੇ ਕਾਰ ਸੇਵਾ? ਜਿਹੜੇ ਲੋਕਾਂ ਨੇ ਆਪਦੇ ਬੋਰੀਆਂ ਦਿੰਦੇ ਨੇ, ਭਰ ਭਰ ਟਰੱਕ ਭਰਦੇ ਆ, ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ ਹਾਂ, ਪਰਖ ਕਰ ਲਿਆ ਕਰੋ ਕਿਹੜਾ ਕਾਰ ਸੇਵਾ ਕਿਹੜਾ ਚਲਾਉਂਦਾ, ਕਿਹੜਾ ਨਹੀਂ ਚਲਾਉਂਦਾ। ਇਹਨਾਂ ਨੇ ਤਾਂ ਸਰਦਾਰ ਜੀ ਦੇਸ਼ ਲੁੱਟਣਾ ਸ਼ੁਰੂ ਕਰਤਾ। ਮੈਂ ਨਾ ਕਹਿਣਾ ਖਿਮਾ ਦਾ ਜਾਚਕ, ਅਸੀਂ ਹੁਣ ਜਾ ਚਾਲਾ ਪਾਵਾਂਗੇ। ਜੋ ਅਸੀਂ ਕਹਿਣਾ ਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਥੇਦਾਰ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ। ਔਰ ਜਿਹੜੇ ਬਾਬਾ ਜੀ ਨਾਲ ਆਪਣੀ ਗੱਲ ਹੋਈ, ਇੱਕ ਤਾਂ ਉਹਨਾਂ ਦਾ ਨਾਮ ਦੱਸੋ ਔਰ ਫੌਜਾਂ ਕਦੋਂ ਆਪ ਜੀ ਕੋਲ ਆਈਆਂ ਔਰ ਹੁਣ ਚਾਲੇ ਪਾ ਰਹੇ ਨੇ, ਕਿੱਧਰ ਨੂੰ ਫੌਜਾਂ ਜਿਹੜੀਆਂ ਰਵਾਨਾ ਹੋ ਰਹੀਆਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਨ ਜੀ ਕੌਮ ਦੇ ਜਿੰਦਾ ਸ਼ਹੀਦ ਜਥੇਦਾਰ ਬਾਬਾ ਚੜ੍ਹਤ ਸਿੰਘ ਜੀ ਅਕਾਲੀ, ਜਥੇਦਾਰ ਆਪਣਾ ਅਰਬਾਂ ਖਰਬਾਂ ਤਰਨਾ ਦਲ, ਜਿਨ੍ਹਾਂ ਨੇ ਕੌਮ ਦੀ ਲੰਮੇ ਸਮੇਂ ਤੋਂ ਸੇਵਾ ਕੀਤੀ। ਇਹਨਾਂ ਦੇ ਸੁਪੁੱਤਰ, ਜਿਨ੍ਹਾਂ ਦੇ ਅੱਜ ਕੌਮ ਦੀ ਇੱਕ ਜਾਣੀ ਪਹਿਚਾਣੀ ਹਸਤੀ ਨੇ, ਰਾਜਾ ਰਾਜ ਸਿੰਘ ਜੀ, ਅਰਬਾਂ ਖਰਬਾਂ ਦਲ ਵਾਲੇ।
ਹਾਂਜੀ, ਹਾਂਜੀ।
ਉਹਨਾਂ ਦੇ ਸੁਪੁੱਤਰ ਹਨ। ਸੋ ਇਹ ਜਿਹੜਾ ਦਲ ਆ, ਕੌਮ ਦੀ ਅਗਵਾਈ ਕਰ ਰਿਹਾ। ਅੱਜ ਸਿੰਘੂ ਬਾਰਡਰ ਤੇ ਜੋ ਕਿਸਾਨਾਂ ਦਾ ਲੰਮਾ ਸਮਾਂ ਧਰਨਾ ਚੱਲਿਆ, ਉੱਥੇ ਇਹਨਾਂ ਦੇ ਘੋੜੇ ਵੀ ਸ਼ਹੀਦ ਹੋਏ। ਇਹਨਾਂ ਨੇ ਬੜਾ ਸਮਾਂ ਉੱਥੇ ਕੌਮ ਦਾ ਸਾਥ ਦਿੱਤਾ, ਕਿਸਾਨੀ ਸੰਘਰਸ਼ ਜਿੱਤ ਕੇ ਆਏ। ਫਿਰ ਮੋਹਾਲੀ ਜੋ ਮੋਰਚਾ ਲੱਗਿਆ ਹੋਇਆ, ਉਹਦੇ ਵਿੱਚ ਵੀ ਲੰਮੇ ਸਮੇਂ ਤੋਂ ਬੈਠੇ ਨੇ ਔਰ ਹਰੇਕ ਜਗ੍ਹਾ ਤੇ ਅੱਗੇ ਹੋ ਕੇ ਅੱਜ ਇਹ ਜਿਹੜਾ ਦਲ ਆ ਸੇਵਾ ਕਰ ਰਿਹਾ। ਔਰ ਅੱਜ ਜਿਹੜਾ ਆਪ ਇਹਨਾਂ ਦਾ ਆਉਣਾ ਹੋਇਆ, ਇਹ ਬੜਾ ਸਬੱਬ ਬਣਿਆ, ਮਹਾਰਾਜ ਦੀ ਕਿਰਪਾ ਹੋਈ ਇਸ ਧਰਤੀ ਤੇ ਕਿ ਇੱਥੇ ਬਹੁਤ ਵੱਡੇ ਵੱਡੇ ਜਰਨੈਲ ਜਿਹੜੇ ਆ, ਇੱਕੋ ਦਮ ਇਸ ਤਰ੍ਹਾਂ ਇਕੱਤਰਤਾ ਹੀ ਹੋਣੀ, ਮੈਂ ਸਮਝਦਾ ਸਾਡੇ ਧੰਨ ਭਾਗ ਆ। ਇਹ 17 ਤਰੀਕ ਦੀ ਰਾਤ ਨੂੰ ਇਹ ਦਲ ਜਿਹੜਾ ਇੱਥੇ ਸਾਡੇ ਸੁਸ਼ੋਭਿਤ ਹੋਇਆ। ਜੀ। ਔਰ 18 ਨੂੰ ਸਿੰਘ ਸਾਹਿਬ ਆਪਣਾ, 17 ਨੂੰ ਹੀ ਸਿੰਘ ਸਾਹਿਬ ਸਾਰੇ, ਜਥੇਦਾਰ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਔਰ ਬਾਬਾ ਰਾਜਾ ਰਾਜ ਸਿੰਘ ਜੀ, ਅਰਬਾਂ ਖਰਬਾਂ ਦਲ ਔਰ ਹੋਰ ਉਹਨਾਂ ਦੇ ਨਾਲ ਬਹੁਤ ਸਾਰੀਆਂ ਫੌਜਾਂ ਤੇ ਨਾਲ ਡਾਕਟਰ ਮੈਡਮ ਰੀਤੂ ਜੀ, ਤੇ ਉਹ ਵੀ ਜੋ ਅੱਜ ਇੱਕ ਐਕਟਿਵਿਸਟ ਹੋ ਕੇ ਬਹੁਤ ਵੱਡੀ ਸੇਵਾ ਕਰ ਰਹੇ ਆ ਸਮਾਜ ਦੀ, ਹਰੇਕ ਮੁੱਦੇ ਦੇ ਉੱਤੇ, ਕਿਸਾਨਾਂ ਦੇ ਮੁੱਦੇ ਤੇ, ਸਿੱਖ ਮੁੱਦਿਆਂ ਤੇ ਬੋਲਦੇ ਆ। ਸੋ ਇਹ ਸਬੱਬ ਬਣਿਆ ਤੇ ਬੜਾ ਹੀ ਮੈਂ ਸਮਝਦਾ ਕਿ ਮਨਮੋਹਕ ਦ੍ਰਿਸ਼ ਜਿਹੜਾ ਇੱਥੇ ਤਿਆਰ ਹੋਇਆ, ਜਿਹੜਾ ਕਦੇ ਭੁੱਲਿਆ ਨਹੀਂ ਜਾ ਸਕਦਾ। ਸੋ ਅੱਜ ਜਥਾ ਜਿਹੜਾ ਰਵਾਨਾ ਹੋ ਰਿਹਾ, ਘੋੜੇ ਲੱਦ ਲਏ ਗਏ ਆ ਤੇ ਤਿਆਰੀਆਂ ਸਾਰੀਆਂ ਮੁਕੰਮਲ ਹੋ ਚੁੱਕੀਆਂ। ਮਨ ਕਿਤੇ ਨਾ ਕਿਤੇ ਭਾਵੁਕ ਵੀ ਆ, ਕਿਉਂਕਿ ਇੰਨੀ ਰੌਣਕ ਤੋਂ ਬਾਅਦ ਇੱਕੋ ਦਮ ਜਦੋਂ ਮੇਲਾ ਵਿਛੜਦਾ ਤੇ ਮਨ ਨੂੰ ਇੱਕ ਹੁੰਦਾ ਵੀ ਆ ਵੀ ਹਾਂ ਯਾਰ, ਵੀ ਇੰਨੀ ਰੌਣਕ ਦੇ ਵਿੱਚੋਂ ਇੱਕੋ ਦਮ ਉਦਾਸ ਹੋ ਜਾਣਾ। ਪਰ ਫਿਰ ਵੀ ਸਤਿਗੁਰ ਨੇ ਸਾਨੂੰ ਫਰਮਾਨ ਦਿੱਤਾ ਵੀ ਚੜ੍ਹਦੀ ਕਲਾ 'ਚ ਰਹਿਣਾ। ਆਹ ਚਮਕੌਰ ਦੀ ਗੜ੍ਹੀ ਵੱਲ ਨੂੰ ਜਥੇ ਨੇ ਚਾਲੇ ਪਾਏ ਆ। ਇਹ ਜਥਾ ਜਿਹੜਾ ਅੱਜ ਚਮਕੌਰ ਸਾਹਿਬ ਜਾ ਕੇ ਰੁਕਣਾ ਤੇ ਆਹ ਦਿਨ ਆ ਗਏ ਆ ਸ਼ਹੀਦੀ ਦੇ, ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਛੱਡੇ ਗਏ, ਸਰਸਾ ਨਦੀ ਤੇ ਪਰਿਵਾਰ ਵਿਛੋੜਾ ਪਿਆ, ਚਮਕੌਰ ਸਾਹਿਬ ਦੀ ਗੜ੍ਹੀ 'ਚ ਜੰਗ ਹੋਈ, ਸਾਹਮਣੇ ਕੱਲਾ ਕੱਲਾ ਪੁੱਤਰ ਜਿਹੜਾ ਜਥੇ ਬਣਾ ਕੇ ਜਾਂਦਾ ਤੇ ਸ਼ਹੀਦ ਹੋ ਰਹੇ ਆ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਜੈਕਾਰੇ ਛੱਡ ਕੇ ਉਹਨਾਂ ਨੂੰ ਵਿਦਾਇਗੀ ਦੇ ਰਹੇ ਆ ਤੇ ਇਹ ਗੱਲ ਕਹਿ ਰਹੇ ਆ ਕਿ ਜੋ ਬਚਨ ਖਾਲਸੇ ਨਾਲ ਕੀਤਾ ਸੀਗਾ, ਉਹ ਅੱਜ ਪੂਰਾ ਹੋ ਗਿਆ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਸੋ ਗੁਰਮੁਖੋ, ਅੱਜ ਸਾਨੂੰ ਗੁਰੂ ਸਾਹਿਬ ਦੇ ਉਹਨਾਂ ਸਾਹਿਬਜ਼ਾਦਿਆਂ ਨੂੰ ਸੱਚੀ ਸ਼ਰਧਾਂਜਲੀ, ਸੱਚੀ ਜਿਹੜੀ ਆਸਥਾ ਉਹ ਤਾਂ ਹੀ ਹੈ ਜੇ ਵੱਧ ਤੋਂ ਵੱਧ ਜਿਹੜੇ ਸਿੱਖਾਂ ਦੇ ਘਰ ਜਨਮੇ ਬੱਚੇ ਆ, ਉਹ ਦਾੜ੍ਹੀ ਕੇਸ ਰੱਖਣ, ਅੰਮ੍ਰਿਤ ਦੀ ਦਾਤ ਲੈਣ, ਨਸ਼ਿਆਂ ਤੋਂ, ਪਤਿਤ ਪੁਣੇ ਤੋਂ ਦੂਰੀ ਬਣਾਉਣ ਤੇ ਹਰ ਰੋਜ਼ ਅਸੀਂ ਦੋ ਟਾਈਮ ਗੁਰੂ ਘਰ ਜਾਈਏ, ਬਾਣੀ ਪੜ੍ਹੀਏ, ਨਾਮ ਬਾਣੀ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੀਏ।
ਖਨੌਰੀ ਮੋਰਚਾ ਚੜ੍ਹਦੀ ਕਲਾ ਚ ਰਹੂ ਜੀ?
ਦੇਖੋ ਜੀ, ਹਰੇਕ ਮੋਰਚਾ ਹੀ ਚੜ੍ਹਦੀ ਕਲਾ 'ਚ ਰਹੂਗਾ, ਪਰ ਸੰਯੋਗ ਜਿਹੜਾ ਲੋਕਾਂ ਦਾ ਹੋਇਆ ਕਰਦਾ ਤੇ ਲੋਕਾਂ ਨੂੰ ਅੱਜ ਮੈਂ ਪਹਿਲਾਂ ਹੀ ਤੁਹਾਨੂੰ ਕਹਿ ਰਿਹਾ ਵੀ ਨੌਜਵਾਨ ਵੀਰਾਂ ਭੈਣਾਂ ਨੂੰ ਸੋਸ਼ਲ ਮੀਡੀਆ ਦਾ ਸਹੀ ਉਪਯੋਗ ਕਰਨਾ ਚਾਹੀਦਾ। ਜੇ ਲਿਖ ਸਕਦੇ ਹੋ ਜ਼ੁਲਮ ਦੇ ਖਿਲਾਫ ਲਿਖੋ, ਬੋਲ ਸਕਦੇ ਹੋ ਬੋਲੋ, ਜੇ ਕੁਝ ਕਰ ਸਕਦੇ ਹੋ ਕਰੋ, ਆਪੋ ਆਪਣੀ ਸਮਰੱਥਾ ਮੁਤਾਬਕ। ਇਹ ਸੱਚੀ ਸ਼ਰਧਾਂਜਲੀ ਹੋਊਗੀ ਉਹਨਾਂ ਯੋਧਿਆਂ ਨੂੰ, ਸੂਰਬੀਰਾਂ ਨੂੰ, ਸ਼ਹੀਦਾਂ ਨੂੰ, ਜੇਕਰ ਅਸੀਂ ਆਪਣੀ ਕੌਮ ਦੇ ਲਈ ਲੜ ਮਰਨ ਲਈ ਖੜ੍ਹੇ ਹੋ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।